ਪੁਲਿਸ ਜ਼ਿਲ੍ਹਾ ਖੰਨਾ ਦੇ ਐਸਐਸਪੀ ਅਸ਼ਵਨੀ ਗੋਟਿਆਲ ਦੇ ਦਿਸ਼ਾ ਨਿਰਦੇਸ਼ਾਂ ਹੇਠ ਰਾਤ ਅਤੇ ਦਿਨ ਵੇਲੇ ਲੋਕਾਂ ਨੂੰ ਹਾਦਸਿਆਂ ਤੋਂ ਬਚਾਉਣ ਲਈ ਪੁਲਿਸ ਵੱਲੋਂ ਰਾਸ਼ਟਰੀ ਸੜਕ ਸੁਰੱਖਿਆ ਮਹੀਨਾ ਇਕੱਤੀ ਜਨਵਰੀ ਤੱਕ ਮਨਾਇਆ ਜਾ ਰਿਹਾ ਹੈ, ਜਿਸ ਤਹਿਤ ਅੱਜ ਸਮਰਾਲਾ ਦੇ ਮੇਨ ਚੌਂਕ ਵਿੱਚ ਟ੍ਰੈਫਿਕ ਦਫ਼ਤਰ ਵਿਖੇ ਤਰਲੋਚਨ ਸਿੰਘ ਡੀਐਸਪੀ ਸਮਰਾਲਾ ਦੀ ਅਗਵਾਈ ਹੇਠ ਵਾਹਨ ਚਾਲਕਾਂ ਅਤੇ ਰਿਕਸ਼ਾ ਚਾਲਕਾਂ ਨੂੰ ਹੈਲਮਟ, ਰਿਫਲੈਕਟਰ ਬੈਲਟਾਂ ਵੰਡੀਆਂ ਗਈਆਂ ਅਤੇ ਵੱਡੀਆਂ ਕਮਰਸ਼ੀਅਲ ਗੱਡੀਆਂ ਪਿੱਛੇ ਰਿਫਲੈਕਟਰ ਲਾਏ ਗਏ। ਅੱਜ ਦੇ ਟ੍ਰੈਫਿਕ ਜਾਗਰੂਕਤਾ ਕੈਂਪ ਤਰਲੋਚਨ ਸਿੰਘ ਡੀਐਸਪੀ ਨੇ ਆਪਣੇ ਸੰਬੋਧਨ ਵਿੱਚ ਕਿਹਾ ਕਿ ਹਰੇਕ ਵਾਹਨ ਚਾਲਕ ਨੂੰ ਟ੍ਰੈਫਿਕ ਨਿਯਮਾਂ ਸੰਬੰਧੀ ਪੂਰੀ ਜਾਣਕਾਰੀ ਹੋਣੀ ਲਾਜ਼ਮੀ ਹੈ ਅਤੇ ਉਹਨਾਂ ਦੀ ਪਾਲਣਾ ਕਰਨੀ ਚਾਹੀਦੀ ਹੈ। ਅੱਜ ਕੱਲ੍ਹ ਧੁੰਦ ਦਾ ਮੌਸਮ ਹੋਣ ਕਰਕੇ ਵਾਹਨ ਚਾਲਕਾਂ ਨੂੰ ਆਪਣੇ ਵਾਹਨਾਂ ਦੀ ਸਪੀਡ ਲਿਮਟ ਮੁਤਾਬਕ ਰੱਖਣੀ ਚਾਹੀਦੀ ਹੈ ਅਤੇ ਆਮ ਰਾਹਗੀਰਾਂ ਨੂੰ ਵੀ ਟ੍ਰੈਫਿਕ ਨਿਯਮਾਂ ਸੰਬੰਧੀ ਜਾਣਕਾਰੀ ਜ਼ਰੂਰੀ ਹੈ। ਰਿਪੋਰਟ Jan Kalyan TV ਪੱਤਰਕਾਰ ਹਨੀਸ਼ ਕੌਸ਼ਲ।
ਇਹ ਸਾਡੇ ਮਾਨਯੋਗ ਐਸਐਸਪੀ ਮੈਡਮ ਅਸ਼ਵਨੀ ਕਟਿਆਲ ਜੀ ਵੱਲੋਂ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਮੁਤਾਬਕ ਸਾਡੇ ਟ੍ਰੈਫਿਕ ਇੰਸਪੈਕਟਰ ਨੇ ਡਿਸਟ੍ਰਿਕਟ ਖੰਨੇ ਦੇ ਇੰਚਾਰਜ ਸਰ ਕੁਲਜੀਤ ਸਿੰਘ ਤੇ ਐਸਐਚਓ ਮਾਛੀਵਾੜਾ, ਇਹ ਜਿਹੜਾ ਅਸੀਂ ਇੱਕ ਜਨਵਰੀ ਤੋਂ ਇਕੱਤੀ ਜਨਵਰੀ ਤੱਕ ਸੜਕ ਸੁਰੱਖਿਆ ਜਿਹੜਾ ਰਾਸ਼ਟਰੀ ਲੈਵਲ ਤੇ ਮਨਾ ਰਹੇ ਹਾਂ, ਜਿਹਦੇ ਵਿੱਚ ਅਸੀਂ ਕਾਫੀ ਮਾਤਰਾ ਦੇ ਵਿੱਚ ਹੈਲਮਟ, ਰਾਤ ਵੇਲੇ ਜਿਹੜੇ ਆ ਸਾਈਕਲ ਜਾਂ ਰਿਕਸ਼ੇ ਵਾਲੇ ਇਹਨਾਂ ਨੂੰ ਬੈਲਟਾਂ ਦਿੱਤੀਆਂ, ਇਸ ਤੋਂ ਬਿਨਾਂ ਫਸਟ ਏਡ ਕਿੱਟਾਂ ਦਿੱਤੀਆਂ। ਜਿੰਨੀਆਂ ਗੱਡੀਆਂ ਛੋਟੀਆਂ ਜੀਪਾਂ ਵਗੈਰਾ ਕਮਰਸ਼ੀਅਲ, ਉਹਨਾਂ ਦੇ ਲਈ ਅਸੀਂ ਜਿਹੜੇ ਆ ਪਿਛਲੇ ਪਾਸੇ ਜਿਹੜਾ ਰਾਤ ਨੂੰ ਚਮਕਣ ਵਾਲੇ ਜਿਹੜੇ ਆ ਰਿਫਲੈਕਟਰ ਜਿਹੜੇ ਆ ਟ੍ਰਾਇੰਗਲ, ਉਹ ਸਾਰੀਆਂ ਗੱਡੀਆਂ ਤੇ ਅਸੀਂ ਲਾਈਆਂ ਤਾਂ ਕਿ ਆ ਧੁੰਦ ਦਾ ਮੌਸਮ ਹੈ, ਐਕਸੀਡੈਂਟ ਜਿਹੜਾ ਰੇਟ ਹੈ ਘਟਾਇਆ ਜਾ ਸਕੇ। ਤੇ ਮੇਰੇ ਵੱਲੋਂ ਤੁਹਾਡੇ ਜਰੀਏ ਪਬਲਿਕ ਨੂੰ ਵੀ ਅਪੀਲ ਹੈ, ਹੈਲਮਟ ਜ਼ਰੂਰ ਪਹਿਨਣ, ਕਿਉਂਕਿ ਜੇ ਬੰਦੇ ਦਾ ਵਿਦਆਊਟ ਹੈਲਮਟ ਐਕਸੀਡੈਂਟ ਹੁੰਦਾ ਹੈ ਉਹਦੇ 'ਚ ਕੈਜੂਅਲਟੀ ਜ਼ਿਆਦਾ ਹੋਣ ਦੇ ਚਾਂਸਸ ਹੈ। ਜੇ ਹੈਲਮਟ ਪਾਇਆ ਹੋਏ ਜ਼ਬਰਦਸਤ ਐਕਸੀਡੈਂਟ ਦੇ ਵਿੱਚ ਵੀ ਬੰਦੇ ਦੀ ਜਿਹੜੀ ਹੈ ਜਾਨ ਬਚ ਜਾਂਦੀ ਹੈ।
ਅਹ ਤੇ ਹੁਣ ਆਪਾਂ ਕ- ਕੋਈ ਚਲਾਨ ਵੀ ਕਰਾਂਗੇ ਜਾਂ ਕੀ?
ਹਾਂਜੀ, ਇਹ ਇਹ ਤੋਂ ਬਾਅਦ ਇਹ ਸਾਡਾ ਕੰਟੀਨਿਊ ਚੱਲ ਰਿਹਾ। ਜਿਹੜਾ ਟ੍ਰੈਫਿਕ ਰੂਲ ਦੀ ਵਾਇਲੇਸ਼ਨ ਕਰੂਗਾ ਉਹਦੇ ਖਿਲਾਫ ਜਿਹੜਾ ਚਲਾਨ ਵੀ ਕਰਾਂਗੇ। ਜਿਹੜੇ ਬੱਚਿਆਂ ਕੋਲ ਡਰਾਈਵਿੰਗ ਲਾਇਸੈਂਸ ਨਹੀਂ ਹੈ ਉਹਨਾਂ ਦੇ ਵਹੀਕਲ ਜਿਹੜੇ ਬੰਦ ਕੀਤੇ ਜਾਣਗੇ ਤੇ ਉਹਦੇ ਪੇਰੈਂਟਸ ਦੇ ਖਿਲਾਫ ਵੀ ਕਾਰਵਾਈ ਕਰਾਂਗੇ।
ਕੋਈ ਹੋਰ ਲੋਕਾਂ ਨੂੰ ਜਾਣਕਾਰੀ ਦੇਣਾ ਚਾਹੁੰਦੇ ਹੋ?
ਪਰ ਲੋਕਾਂ ਨੂੰ ਜਾਣਕਾਰੀ ਇਹੀ ਹੈ ਜੀ, ਜਿਹੜੀ ਸਪੀਡ ਆ ਉਹ ਅੰਡਰ ਜਿਹੜੀ ਆ ਟੂ ਵੀਲਰ ਲਈ ਫੋਰ ਵੀਲਰ ਜੀ ਉਹ ਨਿ- ਨਿਰਧਾਰਤ ਕੀਤੀ ਗਈ ਆ, ਉਸ ਸਪੀਡ 'ਚ ਵਹੀਕਲ ਜਿਹੜੇ ਆਪਣੇ ਚਲਾਉਣ, ਉਸ ਤੋਂ ਬਿਨਾਂ ਕਾਹਲੀ ਨਾ ਕਰਨ, ਹੈਲਮਟ ਜ਼ਰੂਰ ਲੈਣ, ਫੋਰ ਵੀਲਰ ਦੇ ਵਿੱਚ ਸੀਟ ਬੈਲਟ ਆਪਣੀ ਜ਼ਰੂਰ ਜਿਹੜੀ ਆ ਪਾ ਕੇ ਬੈਠਣ।
ਅਸੀਂ ਅੱਜ ਮਾਨਯੋਗ ਸਾਡੇ ਏਡੀਜੀਪੀ ਟ੍ਰੈਫਿਕ ਔਰ ਸਾਡੇ ਮਾਨਯੋਗ ਐਸਐਸਪੀ ਮੈਡਮ ਅਸ਼ਵਨੀ ਗੋਟਿਆਲ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਹੇਠ, ਸਾਡੇ ਡੀਐਸਪੀ ਸਮਰਾਲਾ ਜੀ ਦੀ ਅਗਵਾਈ ਵਿੱਚ ਔਰ ਸਾਡੇ ਐਸਐਚਓ ਮਾਛੀਵਾੜਾ ਜੀ ਨੂੰ ਨਾਲ ਲੈ ਕੇ ਅਸੀਂ ਸੜਕ ਸੁਰੱਖਿਆ ਮਹੀਨਾ, ਜੋ ਕਿ ਇੱਕ ਜਨਵਰੀ ਤੋਂ ਲੈ ਕੇ ਇਕੱਤੀ ਜਨਵਰੀ ਤੱਕ ਮਨਾਇਆ ਜਾ ਰਿਹਾ ਹੈ, ਇਸੇ ਲੜੀ ਦੇ ਤਹਿਤ ਅੱਜ ਅਸੀਂ ਮੇਨ ਚੌਂਕ ਸਮਰਾਲਾ ਵਿਖੇ ਲੋਕਾਂ ਨੂੰ ਟ੍ਰੈਫਿਕ ਸੰਬੰਧੀ ਅਵੇਅਰਨੈਸ ਕਰਨ ਲਈ ਇੱਕ ਪ੍ਰੋਗਰਾਮ ਆਯੋਜਿਤ ਕੀਤਾ, ਜਿਹਦੇ ਵਿੱਚ ਅਸੀਂ ਅ, ਜਾਂ ਲੋਕਾਂ ਨੂੰ ਹੈਲਮਟ ਵੰਡੇ ਨੇ, ਜਿਹੜੇ ਕਿ ਵਿਦਆਊਟ ਹੈਲਮਟ ਜਾਣ ਜਾ ਰਹੇ ਨੇ। ਔਰ ਇਸ ਤੋਂ ਇਲਾਵਾ ਗੱਡੀਆਂ ਨੂੰ ਰਿਫਲੈਕਟਰ ਲਗਾਏ ਜਾ ਰਹੇ ਨੇ, ਕਿਉਂਕਿ ਧੁੰਦ ਦਾ ਮੌਸਮ ਆ। ਧੁੰਦ ਦੇ ਮੌਸਮ ਦੇ ਉੱਤੇ ਰਿਫਲੈਕਟਰ ਨਾ ਲੱਗੇ ਹੋਣ ਕਰਕੇ ਸੜਕਾਂ 'ਤੇ ਬਹੁਤ ਹਾਦਸੇ ਹੁੰਦੇ ਨੇ ਤੇ ਇਹਨਾਂ ਚੀਜ਼ਾਂ ਨੂੰ ਮੁੱਖ ਰੱਖਦੇ ਹੋਏ ਮੇਨ ਤੌਰ 'ਤੇ ਰਿਫਲੈਕਟਰਾਂ 'ਤੇ ਜ਼ਿਆਦਾ ਉਹ ਦਿੱਤਾ। ਤੇ ਇਸ ਤੋਂ ਇਲਾਵਾ ਜਿਹੜੇ ਪੈਦਲ ਚੱਲਣ ਵਾਲੇ ਜਾਂ ਰਿਕਸ਼ਾ ਚਾਲਕ ਨੇ, ਉਹਨਾਂ ਦੇ ਲਈ ਅਸੀਂ ਫਲੋਰੋਸੈਂਟ ਜਿਹੜੀਆਂ ਨੇ ਸਟ੍ਰਾਈਪਸ, ਉਹ ਲੋਕਾਂ ਨੂੰ ਮੁਹੱਈਆ ਕਰਾਈਆਂ ਨੇ। ਇਸ ਤੋਂ ਇਲਾਵਾ ਫਸਟ ਏਡ ਕਿੱਟਾਂ, ਕਈ ਵਾਰ ਆਪਾਂ ਦੇਖਦੇ ਹਾਂ ਸੜਕ 'ਤੇ ਕੋਈ ਹਾਦਸਾ ਹੁੰਦਾ, ਗੱਡੀ ਦੇ ਵਿੱਚ ਫਸਟ ਏਡ ਕਿੱਟ ਨਾ ਹੋਣ ਕਰਕੇ ਕਈ ਵਾਰ ਸ- ਜਿਹੜਾ ਸੱਟ ਆ ਉਹ ਜ਼ਿਆਦਾ ਹੋ ਜਾਂਦੀ ਹੈ। ਇਸ ਲਈ ਇਹ ਫਸਟ ਏਡ ਕਿੱਟਾਂ ਲੋਕਾਂ ਨੂੰ ਮੁਹੱਈਆ ਕਰਾਈਆਂ ਗਈਆਂ ਨੇ। ਇਸ ਦੇ ਨਾਲ ਨਾਲ ਅਸੀਂ ਲੋਕਾਂ ਨੂੰ ਟ੍ਰੈਫਿਕ ਸੰਬੰਧੀ ਨਾਲ ਨਾਲ ਅਵੇਅਰਨੈਸ ਵੀ ਕਰ ਰਹੇ ਹਾਂ।
ਜਿਹੜੀ ਬਾਜ਼ਾਰ ਦੇ ਵਿੱਚ ਟ੍ਰੈਫਿਕ ਦੀ ਸਮੱਸਿਆ ਵਾ, ਉਹਨੂੰ ਕਿਸ ਤਰ੍ਹਾਂ ਹੱਲ ਕਰ ਰਹੇ ਹੋ?
ਟ੍ਰੈਫਿਕ ਦੀ ਜਿਸ ਤਰ੍ਹਾਂ ਪਹਿਲਾਂ ਡਿਪਟੀ ਸਾਹਿਬ ਵੀ ਦੱਸ ਕੇ ਗਏ ਨੇ, ਅਸੀਂ ਈਓ ਸਾਹਿਬ ਨਾਲ ਵੀ ਮੀਟਿੰਗ ਕੀਤੀ ਸੀ। ਉਹਨਾਂ ਨਾਲ ਹੁਣ ਅਸੀਂ ਨੈਕਸਟ ਵੀਕ ਉਹਨਾਂ ਨਾਲ ਕਰਕੇ ਅਸੀਂ ਇੱਕ ਮੁਹਿੰਮ ਚਲਾਵਾਂਗੇ ਬਕਾਇਦਾ। ਜਿੰਨੀਆਂ ਵੀ ਰੋਡ ਦੇ ਉੱਤੇ ਪਾਰਕਿੰਗਾਂ ਲੋਕਾਂ ਨੇ ਇੰਪੋਰਚਮੈਂਟ ਕੀਤੀ ਹੋਈ ਆ, ਰੇਹੜੀਆਂ ਫੜੀਆਂ ਖੜਾਈਆਂ ਨੇ ਜਾਂ ਸੜਕਾਂ ਦੇ ਉੱਤੇ ਬਾਹਰ ਸਮਾਨ ਵਧਾਇਆ ਹੋਇਆ, ਉਹਨਾਂ ਨੂੰ ਅਸੀਂ ਕਮੇਟੀ ਦੀ ਮਦਦ ਨਾਲ ਨਾਲ ਲੈ ਕੇ ਉਹਨਾਂ ਦੇ ਬਕਾਇਦਾ ਚਲਾਨ ਕੀਤੇ ਜਾਣਗੇ ਔਰ ਜਿਹੜਾ ਉਹਨਾਂ ਨੇ ਦੁਕਾਨਾਂ ਦੇ ਬਾਹਰ ਸਮਾਨ ਰੱਖਿਆ ਹੋਇਆ, ਉਹ ਬਕਾਇਦਾ ਕਮੇਟੀ ਵਾਲੇ ਜ਼ਬਤ ਕਰਨਗੇ। ਔਰ ਜੋ ਸੜਕਾਂ ਦੇ ਉੱਤੇ ਵਹੀਕਲ ਖੜੇ ਨੇ, ਸਕੂਟਰ, ਮੋਟਰਸਾਈਕਲ, ਕਾਰਾਂ, ਜੋ ਕਿ ਵਾਈਟ ਪੱਟੀ ਤੋਂ ਬਾਹਰ ਹੋਣਗੀਆਂ, ਤਾਂ ਉਹਨਾਂ ਦੇ ਬਣਦੇ ਕਾਨੂੰਨ ਦੇ ਅਨੁਸਾਰ, ਮੋਟਰ ਵਹੀਕਲ ਐਕਟ ਦੇ ਅਨੁਸਾਰ ਬਣਦੇ ਚਲਾਨ ਵੀ ਕੀਤੇ ਜਾਣਗੇ।
ਇੱਕ ਬੁਲਟ ਮੋਟਰਸਾਈਕਲ ਵੀ ਬਹੁਤ ਪਟਾਕੇ ਮਾਰਦੇ ਨੇ ਤੇ ਇੱਕ ਜਿਹੜੀਆਂ ਟਰਾਲੀਆਂ ਆਉਂਦੀਆਂ ਨੇ ਰੇ- ਉਹਦੀਆਂ ਅਹ, ਗੰਨੇ ਵਾਲੀਆਂ, ਉਹਨਾਂ ਦੇ ਉੱਤੇ ਬੜੇ ਬੜੇ ਸਪੀਕਰ ਲੱਗੇ ਹੁੰਦੇ ਨੇ, ਬਹੁਤ ਆਵਾਜ਼
ਸਾਊਂਡ।
ਜੀ ਸਰ, ਬਿਲਕੁਲ। ਉਹਨਾਂ ਨੂੰ ਵੀ ਅਸੀਂ ਜ਼ਿਮੀਂਦਾਰ ਭਾਈਚਾਰੇ ਨੂੰ ਤਾਂ ਉਹਨਾਂ ਨੂੰ ਵੀ ਅਸੀਂ ਬਕਾਇਦਾ ਤੁਹਾਡੇ ਮਾਧਿਅਮ ਰਾਹੀਂ ਵੀ ਗੁਜ਼ਾਰਿਸ਼ ਕਰਦੇ ਹਾਂ ਤੇ ਬਕਾਇਦਾ ਅਸੀਂ ਆਪਣੇ ਤੌਰ ਤੇ ਵੀ ਸਮਝਾਉਂਦੇ ਰਹਿੰਦੇ ਹਾਂ ਵੀ ਜਦੋਂ ਸ਼ਹਿਰੀ ਏਰੀਏ ਦੇ ਵਿੱਚ ਜਾਂ ਆਪਾਂ ਸੜਕਾਂ ਤੇ ਜਾਂਦੇ ਹਾਂ ਤਾਂ ਸਪੀਕਰ ਆਪਣੇ ਬੰਦ ਕਰਕੇ ਜਾਓ, ਤੇ ਬਕਾਇਦਾ ਉਹਨਾਂ ਨੂੰ ਸਮਝਾਉਂਦੇ ਵੀ ਹਾਂ। ਬਾਕੀ ਅੱਗੇ ਵੀ ਫਿਊਚਰ ਦੇ ਵਿੱਚ ਵੀ ਅਸੀਂ ਇਹ ਮੁਹਿੰਮ ਜਾਰੀ ਰੱਖਾਂਗੇ।
ਜਿਹੜੇ ਪਟਾਕੇ ਵੱਜਦੇ ਨੇ ਜੀ ਮੋਟਰਸਾਈਕਲ।
ਪਟਾਕੇ ਵਾਲਿਆਂ ਦੇ ਅਸੀਂ ਰੈਗੂਲਰ ਚਲਾਨ ਕਰ ਰਹੇ ਹਾਂ ਜੀ। ਜਦੋਂ ਮੇਨ ਸੜਕਾਂ ਦੇ ਉੱਤੇ ਜਿਹੜਾ ਕੋਈ ਸਾਡੇ ਕੋਲ ਦੀ ਕੋਈ ਬੁਲਟ ਮੋਟਰਸਾਈਕਲ ਮੋਡੀਫਾਈ ਸਲੈਂਸਰ ਕਰਕੇ ਲੰਘਦਾ, ਉਹਦਾ ਬਕਾਇਦਾ ਅਸੀਂ ਚਲਾਨ ਕਰਦੇ ਹਾਂ ਜੀ ਉਹਨਾਂ ਦਾ।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan T V ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ Jan Kalyan TV.